ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ, ਇਸ ਦਰ ਉੱਤੋਂ ਕਦੇ ਜਾਵੰਦੇ ਨਹੀਂ ਖਾਲੀ ਓ। ਬੁੱਝ ਲੈਂਦੇ ਦਿਲਾਂ ਦਾ ਸਵਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਸੱਚੇ ਦਿਲਾਂ ਨਾਲ ਜਿਹੜਾ ਪਾ ਲਵੇ ਪਰੀਤਾਂ ਨੂੰ, ਹਰ ਦਮ ਗਾਉਂਦਾ ਰਹੇ ਉਹਨਾਂ ਦੇ ਹੀ ਗੀਤਾਂ ਨੂੰ। ਕਰ ਦਿੰਦੇ ਉਹਨੂੰ ਮਾਲੋ ਮਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਆਵੇ ਜੋ ਸ਼ਰਨ ਲਾਜਾਂ ਉਸ ਦੀਆਂ ਰੱਖਦੇ, ਲੱਖਾਂ ਦਾ ਹੋ ਜਾਵੇ ਜਿਹਦਾ ਮੁੱਲ ਪੈਂਦਾ ਕੱਖ ਵੇ। ਕੋਮਲ ਦਿਲਾਂ ਤੋਂ ਪੁੱਛੇ ਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।
ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ, ਇਸ ਦਰ ਉੱਤੋਂ ਕਦੇ ਜਾਵਦੇ ਨਹੀਂ ਖਾਲੀ ਉਹ। ਬੁੱਝ ਲੈਂਦੇ ਦਿਲਾਂ ਦਾ ਸਵਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਸੱਚੇ ਦਿਲਾਂ ਨਾਲ ਜਿਹੜਾ ਪਾ ਲਵੇ ਪਰੀਤਾਂ ਨੂੰ, ਹਰ ਦਮ ਗਾਉਂਦਾ ਰਹੇ ਉਹਨਾਂ ਦੇ ਹੀ ਗੀਤਾਂ ਨੂੰ। ਕਰ ਦਿੰਦੇ ਉਹਨੂੰ ਮਾਲੋ ਮਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਆਵੇ ਜੋ ਸ਼ਰਨ ਲਾਜਾਂ ਉਸ ਦੀਆਂ ਰੱਖਦੇ, ਲੱਖਾਂ ਦਾ ਹੋ ਜਾਵੇ ਜਿਹਦਾ ਮੁੱਲ ਪੈਂਦਾ ਕੱਖ ਵੇ। ਕੋਮਲ ਦਿਲਾਂ ਤੋਂ ਪੁੱਛੇ ਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।
ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ, ਇਸ ਦਰ ਉੱਤੋਂ ਕਦੇ ਜਾਵਦੇ ਨਹੀਂ ਖਾਲੀ ਓ। ਬੁੱਝ ਲੈਂਦੇ ਦਿਲਾਂ ਦਾ ਸਵਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਸੱਚੇ ਦਿਲਾਂ ਨਾਲ ਜਿਹੜਾ ਪਾ ਲਵੇ ਪਰੀਤਾਂ ਨੂੰ, ਹਰ ਦਮ ਗਾਉਂਦਾ ਰਹੇ ਉਹਨਾਂ ਦੇ ਹੀ ਗੀਤਾਂ ਨੂੰ। ਕਰ ਦਿੰਦੇ ਉਹਨੂੰ ਮਾਲੋ ਮਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਆਵੇ ਜੋ ਸ਼ਰਨ ਲਾਜਾਂ ਉਸ ਦੀਆਂ ਰੱਖਦੇ, ਲੱਖਾਂ ਦਾ ਹੋ ਜਾਵੇ ਜਿਹਦਾ ਮੁੱਲ ਪੈਂਦਾ ਕੱਖ ਵੇ। ਕੋਮਲ ਦਿਲਾਂ ਤੋਂ ਪੁੱਛੇ ਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ, ਇਸ ਦਰ ਉੱਤੋਂ ਕਦੇ ਜਾਵਦੇ ਨਹੀਂ ਖਾਲੀ ਓ। ਬੁੱਝ ਲੈਂਦੇ ਦਿਲਾਂ ਦਾ ਸਵਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।
ਸੱਚੇ ਦਿਲਾਂ ਨਾਲ ਜਿਹੜਾ ਪਾ ਲਵੇ ਪਰੀਤਾਂ ਨੂੰ, ਹਰ ਦਮ ਗਾਉਂਦਾ ਰਹੇ ਉਹਨਾਂ ਦੇ ਹੀ ਗੀਤਾਂ ਨੂੰ। ਕਰ ਦਿੰਦੇ ਉਹਨੂੰ ਮਾਲੋ ਮਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਆਵੇ ਜੋ ਸ਼ਰਨ ਲਾਜਾਂ ਉਸ ਦੀਆਂ ਰੱਖਦੇ, ਲੱਖਾਂ ਦਾ ਹੋ ਜਾਵੇ ਜਿਹਦਾ ਮੁੱਲ ਪੈਂਦਾ ਕੱਖ ਵੇ। ਕੋਮਲ ਦਿਲਾਂ ਤੋਂ ਪੁੱਛੇ ਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ, ਇਸ ਦਰ ਉੱਤੋਂ ਕਦੇ ਜਾਵਦੇ ਨਹੀਂ ਖਾਲੀ ਉਹ। ਬੁੱਝ ਲੈਂਦੇ ਦਿਲਾਂ ਦਾ ਸਵਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਸੱਚੇ ਦਿਲਾਂ ਨਾਲ ਜਿਹੜਾ ਪਾ ਲਵੇ ਪਰੀਤਾਂ ਨੂੰ, ਹਰ ਦਮ ਗਾਉਂਦਾ ਰਹੇ ਉਹਨਾਂ ਦੇ ਹੀ ਗੀਤਾਂ ਨੂੰ। ਕਰ ਦਿੰਦੇ ਉਹਨੂੰ ਮਾਲੋ ਮਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।
ਆਵੇ ਜੋ ਸ਼ਰਨ ਲਾਜਾਂ ਉਸ ਦੀਆਂ ਰੱਖਦੇ, ਲੱਖਾਂ ਦਾ ਹੋ ਜਾਵੇ ਜਿਹਦਾ ਮੁੱਲ ਪੈਂਦਾ ਕੱਖ ਵੇ। ਕੋਮਲ ਦਿਲਾਂ ਤੋਂ ਪੁੱਛੇ ਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ, ਇਸ ਦਰ ਉੱਤੋਂ ਕਦੇ ਜਾਵੰਦੇ ਨਹੀਂ ਖਾਲੀ ਓ। ਬੁੱਝ ਲੈਂਦੇ ਦਿਲਾਂ ਦਾ ਸਵਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਸੱਚੇ ਦਿਲਾਂ ਨਾਲ ਜਿਹੜਾ ਪਾ ਲਵੇ ਪਰੀਤਾਂ ਨੂੰ, ਹਰ ਦਮ ਗਾਉਂਦਾ ਰਹੇ ਉਹਨਾਂ ਦੇ ਹੀ ਗੀਤਾਂ ਨੂੰ। ਕਰ ਦਿੰਦੇ ਉਹਨੂੰ ਮਾਲੋ ਮਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਆਵੇ ਜੋ ਸ਼ਰਨ ਲਾਜਾਂ ਉਸ ਦੀਆਂ ਰੱਖਦੇ, ਲੱਖਾਂ ਦਾ ਹੋ ਜਾਵੇ ਜਿਹਦਾ ਮੁੱਲ ਪੈਂਦਾ ਕੱਖ ਵੇ। ਕੋਮਲ ਦਿਲਾਂ ਤੋਂ ਪੁੱਛੇ ਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ। ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।
ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ, ਇਸ ਦਰ ਉੱਤੋਂ ਕਦੇ ਜਾਵੰਦੇ ਨਹੀਂ ਖਾਲੀ ਉਹ। ਬੁੱਝ ਲੈਂਦੇ ਦਿਲਾਂ ਦਾ ਸਵਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਸੱਚੇ ਦਿਲਾਂ ਨਾਲ ਜਿਹੜਾ ਪਾ ਲਵੇ ਪਰੀਤਾਂ ਨੂੰ, ਹਰ ਦਮ ਗਾਉਂਦਾ ਰਹੇ ਉਹਨਾਂ ਦੇ ਹੀ ਗੀਤਾਂ ਨੂੰ। ਕਰ ਦਿੰਦੇ ਉਹਨੂੰ ਮਾਲੋ ਮਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਆਵੇ ਜੋ ਸ਼ਰਨ ਲਾਜਾਂ ਉਸ ਦੀਆਂ ਰੱਖਦੇ, ਲੱਖਾਂ ਦਾ ਹੋ ਜਾਵੇ ਜਿਹਦਾ ਮੁੱਲ ਪੈਂਦਾ ਕੱਖ ਵੇ। ਕੋਮਲ ਦਿਲਾਂ ਤੋਂ ਪੁੱਛੇ ਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਜਿਹਦੇ ਉੱਤੇ ਹੋਵੰਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।
ਦਿਲਾਂ ਦਾ ਤਾਂ ਦਰਦ ਉਹ ਜਾਣੇ ਮੇਰਾ ਪਾਤਸ਼ਾਹ, ਭਲੇ ਅਤੇ ਬੁਰੇ ਨੂੰ ਪਛਾਣੇ ਮੇਰਾ ਪਾਤਸ਼ਾਹ। ਸਭਨਾਂ ਦਾ ਰੱਖਦੇ ਖਿਆਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਕੱਟਦੇ ਚੁਪਹਿਰੇ ਆ ਕੇ ਦਰ ਤੇ ਸਵਾਲੀ ਜੋ, ਇਸ ਦਰ ਉੱਤੋਂ ਕਦੇ ਜਾਵਦੇ ਨਹੀਂ ਖਾਲੀ ਓ। ਬੁੱਝ ਲੈਂਦੇ ਦਿਲਾਂ ਦਾ ਸਵਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਸੱਚੇ ਦਿਲਾਂ ਨਾਲ ਜਿਹੜਾ ਪਾ ਲਵੇ ਪਰੀਤਾਂ ਨੂੰ, ਹਰ ਦਮ ਗਾਉਂਦਾ ਰਹੇ ਉਹਨਾਂ ਦੇ ਹੀ ਗੀਤਾਂ ਨੂੰ। ਕਰ ਦਿੰਦੇ ਉਹਨੂੰ ਮਾਲੋ ਮਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ। ਆਵੇ ਜੋ ਸ਼ਰਨ ਲਾਜਾਂ ਉਸ ਦੀਆਂ ਰੱਖਦੇ, ਲੱਖਾਂ ਦਾ ਹੋ ਜਾਵੇ ਜਿਹਦਾ ਮੁੱਲ ਪੈਂਦਾ ਕੱਖ ਵੇ। ਕੋਮਲ ਦਿਲਾਂ ਤੋਂ ਪੁੱਛੇ ਹਾਲ ਬਾਬਾ ਦੀਪ ਸਿੰਘ, ਜਿਹਦੇ ਉੱਤੇ ਹੋਵਦੇ ਦਿਆਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ, ਕਰ ਦਿੰਦੇ ਉਸ ਨੂੰ ਨਿਹਾਲ ਬਾਬਾ ਦੀਪ ਸਿੰਘ।